Welcome to my channel ਦੋਸਤੋ, Shonki Doabe Wala ਵਿੱਚ ਹੋ ਗਿਆ ਜੀ ਸਵਾਗਤ। ਤੇ ਦੋਸਤੋ ਛੱਤ ਤੇ ਆ ਗਏ ਹਾਂ, ਕਾਫੀ ਦਿਨ ਬਾਅਦ ਅੱਜ ਵੀਡੀਓ ਬਣਾਉਣ ਲੱਗੇ। ਮੈਂ ਕਿਹਾ ਦੋਸਤਾਂ ਨਾਲ ਕਰਦੇ ਹਾਂ ਸ਼ੇਅਰ। ਤੇ ਧੁੱਪ ਨਿਕਲੀ ਪੂਰੀ ਤਿੱਖੀ ਜ਼ੋਰਾਂ ਵਾਲੀ, ਕੱਲ੍ਹ ਵੀ ਇੱਦਾਂ ਹੀ ਧੁੱਪ ਤੇ ਅੱਜ ਵੀ ਚੈੱਕ ਕਰ ਸਕਦੇ ਆ। ਤੁਹਾਨੂੰ ਬੈਕ ਕੈਮਰੇ 'ਚ ਕਰਾਉਂਦੇ ਆ ਸ਼ੌਂਕ। ਕਰੋ ਜੀ ਚੈੱਕ ਮਾਹੌਲ ਚਾਲ। ਕਬੂਤਰ ਦੋਸਤੋ ਸਾਰੇ ਬਾਹਰ ਕੱਢੇ ਹੋਏ ਆ। ਤੇ ਦੋਸਤੋ ਆਹ ਆਪਣਾ ਬੇਬੀ ਪੀਜਨ, ਇਹਦਾ ਪਤਾ ਨਹੀਂ ਲੱਗਾ ਕਦੋਂ ਉੱਡ ਗਿਆ, ਗੱਲਾਂ ਕਰਦੇ ਕਰਦੇ ਆ ਉੱਡਿਆ ਆ। ਇਹਨਾਂ ਨੂੰ ਆਪਾਂ ਕੁਛ ਆਪ ਨਹੀਂ ਉਡਾਇਆ ਇਸ ਵਾਰ ਇਹਨਾਂ ਬੱਚਿਆਂ ਨੂੰ। ਉਹ ਬਹਿ ਗਿਆ ਜਾਲ ਤੇ, ਆਪੇ ਗੇੜੀਆਂ ਕੱਢਦੇ ਆ ਥੋੜ੍ਹੀਆਂ ਥੋੜ੍ਹੀਆਂ ਤੇ ਬਹਿ ਜਾਂਦੇ। ਤੇ ਦੋਸਤੋ ਇਹ ਆ ਮਾਹੌਲ ਚਾਲ, ਮੌਸਮ ਹੋ ਗਏ ਹੋਏ ਸਾਫ਼ ਬਿਲਕੁਲ। ਕੱਲ੍ਹ ਵੀ ਬਿਲਕੁਲ ਸਾਫ਼ ਸੀ ਮੌਸਮ ਤੇ ਅੱਜ ਵੀ। ਠੰਡ ਕਾਫੀ ਘੱਟ ਚੁੱਕੀ ਹੈ। ਤੇ ਆਪਣੇ ਦੋਸਤੋ ਜਿੰਨੇ ਕਬੂਤਰ ਹੈਗੇ ਆ ਪੱਠੇ ਆਪਣੇ ਘਰ ਦੇ ਸਾਰੇ ਪੱਟ ਦਾਂਗੇ ਥੋੜ੍ਹੇ ਕੁ ਟਾਈਮ ਤੱਕ, ਤਾਂ ਕਿ ਸਾਰਿਆਂ ਦੇ ਪਰ ਪੁਰ ਨਵੇਂ ਆ ਜਾਣਗੇ। ਜਿਹੜੇ ਦੋਸਤ ਨਵੇਂ ਆ, ਚੈਨਲ ਆਪਣਾ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈਨਲ ਲਾਜ਼ਮੀ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਦੋਸਤੋ ਉਹ ਇੱਕ ਕਬੂਤਰ ਜਾ ਰਿਹਾ ਕਿਸੇ ਦਾ, ਸ਼ਾਇਦ ਵੀਡੀਓ 'ਚ ਆ ਜਾਵੇ। ਉਹ ਜਾ ਰਿਹਾ ਨੀਲਾ ਜਿਹਾ। ਚਲੋ ਖੈਰ ਕੋਈ ਨਹੀਂ। ਹੁਣ ਦੋਸਤੋ ਦਿਨ ਹੀ ਇਹਨਾਂ ਦੇ ਆ, ਹੁਣ ਕਬੂਤਰ ਲੋਕਾਂ ਨੇ ਉਡਾਣੇ ਸਟਾਰਟ ਕਰ ਦੇਣੇ। ਤੇ ਦੋਸਤੋ ਬਾਜਰਾ ਲਿਆਂਦਾ ਥੋੜ੍ਹਾ ਜਿਹਾ ਇਹਨਾਂ ਲਈ ਧੋਣ ਲਈ, ਪਾਣੀ ਅਜੇ ਆਇਆ ਨਹੀਂ, ਟੈਂਕੀ ਭਰਦੀ ਵੀ। ਇਹਨੂੰ ਧੋ ਕੇ ਪਾਉਂਦੇ ਹਾਂ, ਥੋੜ੍ਹਾ ਜਿਹਾ ਪਾ ਦਿੰਦੇ ਹਾਂ।
ਆ ਸਾਰੇ ਪੱਠੇ ਦੋਸਤੋ ਘਰ ਦੇ ਸਾਰੇ ਹੁਣ ਪੱਟ ਦੇਣੇ ਆਏ ਥੋੜੇ ਦਿਨਾਂ ਤੱਕ, ਤੇ ਫਿਰ ਇਹਨਾਂ ਦੀ ਪਰੇਡ ਸ਼ੁਰੂ ਹੋਊਗੀ ਪੂਰੀ ਰੋਜ਼ ਡੇਲੀ। ਆਇਆ ਰਾਣੋ, ਆ ਜਾ, ਆ ਜਾ, ਆ ਜਾ। ਡਰ ਗਈ ਦੋਸਤੋ। ਦੋਸਤੋ ਬੇਬੀ ਪੀਜਨ ਅੰਦਰ ਵੀ ਦੋ ਤਿੰਨ ਪਲਦੇ ਵੀ, ਉਹ ਵੀ ਬਾਹਰ ਆਏ ਨੇ, ਉਹ ਵੀ ਕਾਫੀ ਵੱਡੇ ਹੋ ਗਏ ਹੋਏ ਹਨ। ਬਸ ਦੋ ਚਾਰ ਦਿਨ ਚ ਬਾਹਰ ਆਇਆ ਉਹਨਾਂ ਨੇ ਵੀ। ਦੋਨੋਂ ਬੇਬੀ ਪੀਜਨ ਤਿਆਰ ਆ ਦੋਸਤੋ, ਇੱਕ ਹੋ ਰਿਹਾ ਉੱਪਰ, ਇੱਕ ਆ ਰਿਹਾ, ਤੇ ਦੋ ਹੀ ਇੱਧਰ ਆਪਣੇ ਨੁੱਕਰ ਦੇ ਆ। ਤੇ ਠੀਕ ਆ ਦੋਸਤੋ, ਛੋਟੀ ਜਿਹੀ ਵੀਡੀਓ ਕੀਤੀ ਤੁਹਾਡੇ ਨਾਲ ਸ਼ੇਅਰ, ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਦੇ ਉੱਤੇ। ਕਬੂਤਰ ਆਪਣੇ ਕਿੱਦਾਂ ਦੇ ਲੱਗਦੇ ਇਹ ਵੀ ਦੱਸ ਦਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ 'ਚ।